ਭੂਆ ਜੀ ਨਾਲੇ ਫੁੱਫੜ ਜੀ।
ਇੰਦਰ ਰਹਿ ਵੀ ਆਇਆ ਲੈ।
ਨਾ ਫਿਰ ਤੇਰਾ ਸਿਰ ਕਿਹਨੇ ਵਾਹਿਆ?
ਸਿਰ ਵਾਹਿਆ ਉਹਨੇ ਤਾਂ ਜੂੜਾ ਵੀ ਨਹੀਂ ਖੋਲਿਆ।
ਤੇ 17, ਮੰਮੀ 17 ਚ ਤੇ ਡੈਡੀ ਸਾਡੇ 23 ਵਿੱਚ।
ਸੇਮ ਦੇ ਲਾ, ਦਰਖਤ ਸੇਮ ਆ। ਚਿੱਟੇ ਵੀ ਫੁੱਲਾਂ ਦੇ ਲਾ, ਪਿੰਕ ਵੀ ਆ।
ਓ ਮੰਮੀ, ਚੇਅਰ ਕਿੰਨੀ ਸੋਹਣੀ।
ਬਹੁਤ ਸੋਹਣੀ ਆ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਾਇਸ। ਅੱਜ ਆਏ ਹੋਏ ਆ ਮੇਰੇ ਭੂਆ ਜੀ ਨਾਲੇ ਫੁੱਫੜ ਜੀ।
ਹਾਂ।
ਨਾਲੇ ਅੱਜ ਆਏ ਹੋਏ ਆ ਮੇਰੇ ਚਾਚਾ ਜੀ, ਜਿਹੜੇ ਆਏ ਆ ਪਹਿਲੀ ਵਾਰ Italy ਵਿੱਚ।
ਇਹ ਚਾਚਾ ਜੀ।
ਹਾਂ।
ਅੱਜ ਮਿਲਣ ਆਏ ਕਹਿੰਦੇ ਸਾਨੂੰ ਇੱਥੇ।
ਮਿਲਣ ਆਏ ਅੱਜ। ਅੱਜ ਅਸੀਂ ਕਰੀ ਆ ਪਾਰਟੀ, ਪਕੌੜੇ ਪਕੌੜੇ ਸਭ ਕੁਝ ਛਕਿਆ, ਚਾਹ ਚੂਹ ਬਾਅਦ ਚ ਵੀ ਕਰੂੰਗੇ, ਛਕੂੰਗੇ ਸਭ ਕੁਝ, ਰੋਟੀ ਪਾਣੀ, ਪ੍ਰਸ਼ਾਦਾ ਪਾਣੀ। ਪਰ ਕਿਹੋ ਜਿਹੇ ਲੱਗੇ ਪਕੌੜੇ? ਵਧੀਆ।
ਬਹੁਤ ਵਧੀਆ ਲੱਗੇ।
ਪਕੌੜੇ ਪੁੱਤ ਬਹੁਤ ਬਹੁਤ ਜ਼ਿਆਦਾ ਸਵਾਦ ਮੰਮਾ ਨੇ ਬਣਾਏ ਵੇ ਆ।
ਅੱਜ ਤਾਂ ਅਸੀਂ ਬਹੁਤ ਕੁਝ ਕਰੂੰਗੇ, ਬਾਅਦ ਚ ਪਾਰਕ
ਨਾ ਤੇ ਮੰਮਾ ਦੀ ਹੈਲਪ ਕਰੀ ਦੀ ਫਿਰ ਮਾੜੀ ਮੋਟੀ?
ਕਰੀ ਤੀ ਮਾੜੀ।
ਪਕੌੜੇ ਬਣਾਉਣ ਚ। ਸੱਚੀ? ਖਾਣੇ ਗਿਆ ਹੋਣਾ ਕੋਲ।
ਹਾਂ, ਉਹ ਟੇਸਟ ਕਰਨ ਗਿਆ।
ਖਾਣੇ ਗਿਆ ਹੋਣਾ। ਐ ਕਹਿੰਦਾ ਹੋਣਾ ਵੀ ਮੰਮਾ ਦੇਖ ਲਵਾਂ, ਨੂਣ ਮਿਰਚ ਦੇਖ ਲਵਾਂ, ਚੱਖ ਲਵਾਂ।
ਹਾਂ, ਮੈਂ ਇੱਕ ਬੱਚੇ
ਫੇਰ ਆਪਾਂ ਫਾਰਮ 'ਚ ਵੀ ਘੁੰਮ ਕੇ ਆਉਣਾ ਤੇਰੇ 'ਚ ਹਨਾ?
ਉੱਥੇ ਵੀ ਜਾਵਾਂਗੇ।
ਉੱਥੇ ਹੁਣ ਹੈਗੇ ਆ ਡੋਂਕੀ, ਉਹ ਰੱਖੇ ਵੇ ਆ ਦੂਏ ਨੀਨੇ ਘੋੜੇ ਰੱਖੇ ਵੇ, ਘੋੜੇ ਵੇ ਤੇ
ਘੋੜੇ।
ਇੱਕ ਆ।
ਘੋੜਾ ਵੀ ਹੈਗਾ ਕਹਿੰਦੇ।
ਘੋੜਾ ਨਹੀਂ।
ਗਧਾ ਬੇਚਾਰਾ।
ਉਹ ਅੱਗੇ ਤੁਸੀਂ ਆਵਾਜ਼ਾਂ ਸੁਣੀਆਂ ਹੋਣੀਆਂ, ਸਪੈਸ਼ਲ ਭਰੀਆਂ ਵੀਆਂ ਵਿੱਚ।
ਘੋੜਾ ਮਰ ਗਿਆ ਉਹ।
ਅੱਛਾ, ਘੋੜਾ ਮਰ ਗਿਆ।
ਹਾਏ ਬੇਚਾਰਾ।
ਅੱਜ ਤਾਂ ਮੈਂ ਪਾਰਕ ਵੀ ਜਾਊਂਗਾ ਬਾਅਦ ਚ, ਪਾਰਕ 'ਚ ਫੁੱਟਬਾਲ ਵੀ ਖੇਲੂੰਗਾ।
ਮੁਰਗੀਆਂ ਵੀ ਛੱਡ।
ਅੱਜ ਫੁੱਟਬਾਲ ਖੇਡ ਕੇ ਦਿਖਾਊਂਗਾ ਭੂਆ ਜੀ ਨੂੰ।
ਕਿੱਥੇ ਫੁੱਟਬਾਲ ਗਰਾਊਂਡ 'ਚ?
ਗਰਾਊਂਡ 'ਚ ਮੈਂ ਹੋਰ ਵਧੀਆ ਸਿੱਖ ਲਈ।
ਹਾਂ, ਇਹ ਤਾਂ ਬਹੁਤ ਹਾਂ, ਇਹ ਫੁੱਟਬਾਲ 'ਚ ਜ਼ਿਆਦਾ ਇੰਟਰਸਟ।
ਨਿਆਣੇ ਖੇਲਣ ਬਹੁਤ ਉੱਥੇ।
ਵਧੀਆ, ਇਹਦੀ ਐਡਮਿਸ਼ਨ ਕਰਾ ਦੇ ਹੁਣ ਉੱਥੇ, ਐਂਟਰੀ ਕਰਵਾ ਦੇ।
ਐਡਮਿਸ਼ਨ ਲੱਗ ਗਈ, ਟ੍ਰੇਨਿੰਗ ਵਾਲੇ ਬੱਚਿਆਂ ਨੂੰ ਪਿੱਛੇ ਛੱਡ ਦਾਂਗੇ।
ਨਾ ਨਾ, ਖੇਲਣ ਨੂੰ ਤੇਜ਼ ਵਧੀਆ, ਨਾਲ ਗੇਮ ਚੱਲੂਗੀ ਪੜ੍ਹਾਈ ਦੇ ਨਾਲ।
ਨਾ, ਇਹਦੀ ਕਿੱਕ ਕੁੱਕ ਸੱਚੀ ਉਹ
ਆਹ ਉਹਦਾ ਟਰਾਈ ਤਾਂ ਕਰਨੀ ਚਾਹੀਦੀ ਆ।
ਬਾਕੀ ਤੁਸੀਂ ਜ਼ਰੂਰ ਦੱਸਣਾ ਹੈ ਇਹਦੀ ਫਲੂਐਂਟਲੀ ਇਹ ਕਿੰਨਾ ਸੋਹਣਾ ਬੋਲਦਾ ਹੈ ਗੁਰਸਾਹਿਬ, ਕਿੰਨੀ ਸੋਹਣੀ ਹੈ ਆਪਣਾ ਪੇਚਾ ਆਪ ਬੰਨ੍ਹਦਾ। ਬੱਚਿਓ ਦੇਖ ਲਓ, ਆਹ ਦੇਖੋ ਮੇਰੇ ਇਹਨੇ 2 ਮਿੰਟ ਵਿੱਚ, 2 ਮਿੰਟ
ਇਹ ਮੈਨੂੰ ਇਹਦੀ ਗੱਲ ਬਹੁਤ ਹੁਣ ਬਿਨਾਂ ਕਹੇ ਤੇ ਆਪਣਾ ਪਰਨਾ ਬੰਨ੍ਹਿਆ ਆ।
2 ਮਿੰਟ ਵਿੱਚ, 2 ਮਿੰਟ ਚ ਬੰਨ੍ਹਦਾ। ਪੁੱਤ, ਤੁਸੀਂ ਵੀ ਬੰਨ੍ਹ ਲਿਆ ਕਰੋ। ਆਪਣੇ ਆੜੀਆਂ ਦੋਸਤਾਂ ਨੂੰ ਕਹਿ ਵੀ।
ਮੈਂ ਵਲੌਗ ਬਣਾ ਪਾਇਆ ਵੀ ਹੋਇਆ ਪਰਨੇ ਵਾਲਾ, ਉਹਨੂੰ ਵੀ ਦੇਖ ਲੈਣਾ।
ਹਾਂ, ਜੇ ਹੁਣ ਘਰ ਵਿੱਚ ਕੋਈ ਬੱਚਾ ਵੀ ਤਾਂ ਦੇਖ ਸਕਦਾ ਹੈ, 2 ਮਿੰਟ ਚ ਬੰਨ੍ਹਦਾ ਇਹ, ਇੰਨਾ ਟ੍ਰੇਨਡ ਬੰਦਾ ਹੈ।
ਮੈਂ ਸਿਰਾ ਬੰਦਾ ਪੂਰਾ।
ਸਿਰਾ ਬੰਦਾ ਹੈ।
ਟ੍ਰਿਪ ਜਾਇਆ ਤੂੰ?
ਜਾਇਆ, ਵਧੀਆ ਲੰਘੀ ਟ੍ਰਿਪ।
ਕਿੱਧਰ ਜਾਇਆ ਟ੍ਰਿਪ?
ਉੱਥੇ ਮੋਂਤੇ ਉਜ਼ਾਰੋ ਜਾ ਕੇ ਆਇਆ ਤੇ 3 ਦਿਨ ਰਹਿ ਕੇ ਆਇਆ ਤਾ।
ਅੱਛਾ, 3 ਦਿਨ ਰਹਿ ਵੀ ਆਇਆ ਲੈ।
ਨਾ ਫਿਰ ਤੇਰਾ ਸਿਰ ਕਿਹਨੇ ਪਾਇਆ?
ਸਿਰ ਬਾਇਆ ਉਹਨੇ ਤੇ ਜੂੜਾ ਵੀ ਨਹੀਂ ਖੋਲਿਆ।
ਜੂੜਾ ਦਾ ਤਾਂ ਨਹੀਂ ਖੁੱਲਿਆ, ਪੂਰਾ ਕੱਸ ਕੇ ਬੰਨਿਆ ਤਾਂ ਮੈਂ।
ਪਤਾ ਕਾਹਦੇ ਦੂਜੀ ਗੱਲ ਨਾ ਫਿਰ ਪੈਚੇ ਹੀ ਬੰਨਿਆ ਕਿ ਕੀ ਗੱਲ ਕਰੀ?
ਹਾਂ।
ਬਸ ਆਇਓ ਟੋਪੀ ਲੈ ਲਈ ਮੈਂ, ਆਇਓ ਜੂੜਾ ਰੱਖਿਆ ਉੱਥੇ ਮੈਂ।
ਹਾਂ। ਅੱਛਾ। ਲੈ।
ਖਾ।
ਉੱਥੇ ਖਾਣਾ ਪੀਣਾ ਵੀ ਉਹਨਾਂ ਨੇ ਪਾਸਤਾ, ਬ੍ਰੇਕਫਾਸਟ ਔਰੇਂਜ ਜੂਸ ਵੀ ਹੁੰਦਾ।
ਖੇਡਣ ਨੂੰ।
ਖੇਡਣ ਅਸੀਂ ਫੁੱਟਬਾਲ ਖੇਲੇ ਉੱਥੇ ਕਾਫੀ ਵਾਰ।
ਤੇਰੀ ਫੋਟੋ ਨਹੀਂ ਖਿੱਚੀ ਫਿਰ ਟ੍ਰਿਪ ਤੇ?
ਫੋਟੋ ਮੈਂ ਪਤਾ ਨਹੀਂ ਕਿਆ ਕਰਿਆ, ਫੋਨ ਤਾਂ ਮੰਗਾਇਆ ਉਹਨਾਂ ਨੇ, ਕਿਹਾ ਫੋਟੋ ਖਿੱਚ ਨਹੀਂ ਸਕਦੇ, ਹੁਣ ਕੈਦ ਕਰ ਲਿਆ ਫਿਰ। ਫੋਟੋ ਕੋਈ ਲੈ ਜਾਣੇ ਦਾ
ਅੱਛਾ।
ਅੱਛਾ।
ਫਾਇਦਾ ਤਾਂ ਹੋਇਆ ਨਹੀਂ ਪਰ।
ਚੱਲ ਕੋਈ ਗੱਲ ਨਹੀਂ, ਫਿਰ ਬੱਚਿਆਂ ਨੂੰ ਨੀ ਪੁੱਤ ਦਿੰਦੇ।
ਹਾਂ, ਖਿੱਚਣ ਨਹੀਂ ਨਾ ਦਿੰਦੇ ਬਾਜੇ ਆਹੋ, ਵੀ ਸਾਡੀ ਆਇਡੈਂਟੀਟੀ
ਅਲਾਉਡ ਨਹੀਂ ਸੀ ਹੈਗੀ।
ਅਸੀਂ ਤਾਂ 3 ਕਿਲੋਮੀਟਰ ਪਹਾੜੀ ਚੜ੍ਹ ਕੇ ਆਏ ਨਾ, ਤਿੰਨ ਨਹੀਂ ਪੰਜ, ਪੰਜ ਫਿਰ ਉਤਰੇ।
ਨਾ ਬਾਹਰ ਜਾਵੇ ਕਿਤੇ। ਹਾਂ,
ਚੜ੍ਹਨੇ ਲੱਗੇ ਦਿਮਾਗ ਖਰਾਬ ਹੋਇਆ, ਉਤਰਨੇ ਲੱਗੇ ਤਾਂ ਬਿਲਕੁਲ ਨਹੀਂ ਹੋਇਆ।
ਇਹ ਤੁਸੀਂ ਟਰੈਕਿੰਗ ਦਾ ਹੀ ਅਸਰ ਹੋਇਆ ਵਾ ਲੱਗਦਾ, ਟਰੈਕਿੰਗ ਦਾ ਅਸਰ ਹੋ ਗਿਆ।
ਨਾਲੇ ਸਾਡੇ ਪੈਰਾਂ 'ਚ ਪਤਾ ਨਹੀਂ ਕਿਆ ਪਵਾਤਾ, ਪੈਰਾਂ 'ਚ ਪਤਾ ਨਹੀਂ ਕਿਆ ਭਾਰਾ ਭਾਰਾ ਪਵਾਤਾ, ਮੈਨੂੰ ਪਤਾ ਨਹੀਂ ਕਿਆ ਕਹਿੰਦੇ ਆ ਉਹਨੂੰ, ਚੱਲਣ ਨੂੰ ਮੇਰਾ ਹੋਰ ਦਿਮਾਗ ਖਰਾਬ ਹੋ ਗਿਆ।
ਅੱਛਾ।
ਬਰਫ਼ 'ਚ ਪੈਰ ਭਾਰੇ ਕਰਤੇ।
ਉਹ ਫੇ ਥੱਲੇ ਤੇ
ਐਕਸਰਸਾਈਜ਼।
ਬਰਫ਼ ਵਿੱਚ ਗਏ ਆ?
ਬਰਫ਼ ਵੀ ਥੱਲੇ ਉਹ ਲੱਗੇ ਹੋਏ ਹੁੰਦੇ ਆ ਨਾ।
ਬਰਫ਼ ਉੱਪਰ ਪਹਾੜੀ, ਉਹ ਮੋਂਤੇ ਉਜ਼ਾਰੂ 'ਚ ਬਰਫ਼ ਆ ਨਾ ਉੱਪਰ, ਹੌਲੀ ਹੌਲੀ ਜਾਂਦੇ ਆ।
ਅੱਛਾ, ਜਿਹੜੀ ਇੰਜੋਏ ਕਰਿਆ
ਇਹਨੇ ਵੀ
ਬਹੁਤ ਬਰਫ਼ ਆ ਉੱਥੇ ਤਾਂ, ਉੱਥੇ ਤਾਂ ਬਹੁਤ ਬਰਫ਼ ਆ।
ਬਹੁਤ।
ਗੁਰਸਾਹਿਬ ਨੇ ਵੀਡੀਓ ਵੀ ਪਾਈ ਆ, ਆਪਣੇ ਟ੍ਰਿਪ ਬਾਰੇ ਦੱਸਿਆ ਹੋਇਆ, ਬਲੌਗ ਪਾਇਆ ਨਾ ਸਪੈਸ਼ਲ।
ਬਹੁਤ ਬਰਫ਼ ਆ ਉੱਥੇ ਤਾਂ, ਬਰਫ਼ ਹੀ ਬਰਫ਼ ਆ।
ਉਹ ਤੁਸੀਂ ਜਾ ਕੇ ਦੇਖ ਸਕਦੇ ਆ Adventurous Mavi ਤੇ, ਹਨਾ।
ਚੈਨਲ ਤੇ।
ਉੱਥੇ ਹੋਟਲ ਆ, ਉੱਥੇ ਹੋਟਲ 'ਚ ਹੀ ਖਾਇਆ ਉੱਥੇ ਕਸੇਤੇ ਹੁੰਦੇ ਤੇ।
ਹਾਂ। ਕਹਿ ਦੇ ਕਿ ਗਾਇਜ਼ subscribe ਕਰਿਓ Adventurous Mavi ਨੂੰ, ਕਹਿ ਦੇ।
ਗਾਇਸ subscribe ਕਰ ਦੋ, ਨਹੀਂ ਨਹੀਂ ਘਰ ਭੂਤ ਆ ਜਾਊਗਾ ਤੁਹਾਨੂੰ।
ਕਰਨਾ ਬਾਈ।
ਅਸੀਂ ਚੁੜੈਲਾ ਸਾਹਿਬ।
ਉੱਥੇ ਉੱਥੇ ਅਸੀਂ ਉੱਥੇ ਉੱਥੇ ਅਸੀਂ ਕਸੇਤੇ 'ਚ ਰਹਿੰਦੇ ਹਾਂ, ਉੱਥੇ ਚਾਰ ਬੱਚੇ ਰਹਿੰਦੇ ਇੱਕ ਕਸੇਤੇ 'ਚ।
ਕਰਨਾ ਚਾਹੀਦਾ ਵੀ ਬੱਚਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ, ਬੱਚੇ ਦੀ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਹੈ।
ਦੇਖ ਲੈ, ਟਾਲੀਅਨ ਲੱਗ ਗਿਆ ਮੁੰਡਾ ਬੋਲਣ ਕਸੇਤੇ ਦਾ।
ਜੋ
ਹੁਣ ਕਸੇਤੇ ਦੀ ਪੰਜਾਬੀ ਦੱਸ, ਕਸੇਤਾ ਕਿਹਨੂੰ ਕਹਿੰਦੇ ਆ?
ਪੰਜਾਬੀ 'ਚ ਘਰ, ਛੋਟਾ ਘਰ ਜਿਹੜਾ ਹੁੰਦਾ,
ਛੋਟਾ ਜਿਹਾ ਕਮਰਾ ਬਣਾਇਆ ਵਾ ਹੁੰਦਾ।
ਛੋਟਾ ਜਿਹਾ, ਇੱਕ ਦੋ ਬੈੱਡ, ਇੱਕ ਬੜਾ ਬੈੱਡ, ਇੱਕ ਉੱਪਰ ਦੇ ਉੱਪਰ ਬੈੱਡ, ਇੱਕ
ਅੱਛਾ।
ਹਾਂ, ਸ਼ਹਿਰ ਜਿਹੜੇ ਸ਼ਹਿਰਾਂ 'ਚ ਰਹਿੰਦੇ, ਹੁਣ ਆਪਾਂ ਪਿੰਡਾਂ 'ਚ ਰਹਿੰਦੇ ਨਹੀਂ ਵੀ ਨਾ ਪਤਾ।
ਬਾਥਰੂਮ ਬਸ। ਇੱਕ ਟੀਵੀ ਵੀ ਤਾਂ ਉੱਥੇ ਛੋਟਾ ਜਿਹਾ ਟੀਵੀ ਤਾਂ, ਪਰ ਅੰਦਰ ਬੜਾ ਨਹੀਂ ਤਾਂ, ਬਸ ਚੈਨਲ ਜਿਹੇ
ਸ਼ਹਿਰਾਂ 'ਚ ਰਹਿਣੇ ਤਾਂ ਕਸੇਤਿਆਂ ਦਾ ਪਤਾ ਹੈ ਨਾ।
ਕਿਰਾਏ ਵਾਲੇ ਜਿਹੜੇ ਹੁੰਦੇ ਆ।
ਚੱਲਦੇ ਤੇ।
ਤੈਨੂੰ ਯਾਦ ਤਾਂ ਨਹੀਂ ਆਈ ਫਿਰ ਮੰਮੀ ਡੈਡੀ ਦੀ?
ਹਾਂ, ਜਿਹੜੇ ਉਹ ਉੱਪਰ ਤੇ ਉਹ ਬਣਾਏ ਵੇ ਹੁੰਦੇ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਜ਼ੀਰੋ।
ਜਮਾ ਨਹੀਂ ਆਈ ਹੈ।
ਉਹ ਤਾਂ ਟ੍ਰਿਪ ਪਰ ਵੀ ਮੰਮੀ ਡੈਡੀ ਨੂੰ ਯਾਦ ਕਰੀ ਜਾਓ, ਫਿਰ ਝਿੜਕਾਂ ਯਾਦ ਆ ਜਾਂਦੀਆਂ ਨਾਲ।
ਉਹ ਅਲੱਗ ਗੱਲ ਆ।
ਹਾਂ, ਇੰਜੋਏ ਫਿਰ ਕਿੱਥੇ ਜਾਊ?
ਇੰਜੋਏ।
ਆ ਲੈ, ਉਹ ਉਹ ਐਨ ਉਹ ਉਹ ਗੁਰਲੀਨ ਦੇ ਐਨ ਚਿਹਰੇ 'ਤੇ ਲੱਗਦਾ ਵੀ ਮੇਰੀ ਟ੍ਰਿਪ ਮਿਸ ਹੋ ਗਈ, ਮੈਂ ਵੀ ਜਾਂਦੀ ਕਿਤੇ ਟ੍ਰਿਪ।
ਉੱਥੇ ਤਾਂ ਮੈਂ ਕੱਪੜੇ, ਪੂਰੇ ਕੱਪੜੇ ਲਬਾੜ ਤੇ ਉੱਥੇ ਲਿਬੜ ਗਏ ਕੱਪੜੇ।
ਨਹੀਂ।
ਪੂਰੇ ਕੱਪੜੇ ਲਿਬੜ ਗਏ ਉੱਥੇ ਤਾਂ, ਫੁੱਟਬਾਲ ਖੇਲੇ ਹੋਏ ਪੂਰੇ ਕੱਪੜੇ ਲਿਬੜ ਗਏ ਉੱਥੇ।
ਆ ਲੱਗਦਾ ਉਹਨੂੰ, ਉਹ ਮਹਿਸੂਸ ਹੁੰਦਾ ਵੀ ਗੁਰਸਾਹਿਬ ਜਾਇਆ ਟ੍ਰਿਪ, ਮੇਰੀ ਟ੍ਰਿਪ ਰਹਿ ਗਈ।
ਚਲੋ ਵਧੀਆ।
ਫੁੱਲ ਇੰਜੋਏ ਕਰ ਲਿਆ।
ਤੂੰ ਤਾਂ ਪਹਿਲੀ ਵੱਡੀ
ਉੱਥੇ ਨਾਲੇ
ਫੁੱਲ ਇੰਜੋਏ ਕਰ।
ਟ੍ਰਿਪ ਤੇ ਆਈ ਵੀ Italy ਦੇ ਵਿੱਚ।
ਉੱਥੇ ਇੱਕ ਸਰ ਵੀ ਤਾਂ ਪ੍ਰੋਫ, ਜਿਹੜਾ ਕਿਆ ਕਹਿੰਦੇ ਆ, ਉੱਥੇ ਜਾ ਕੇ ਆਇਆ ਤਾ India ਦਾ ਸਭ ਤੋਂ ਉੱਚੀ ਪਹਾੜੀ, ਕਿਆ ਨਾਮ ਤਾ ਉਹਦਾ?
Mount Everest.
Everest ਜਾ ਕੇ ਆਇਆ ਤਾ ਉਹ ਸਰ।
ਅੱਛਾ ਸਰ।
ਉਹ ਚੋਟੀ ਤੱਕ ਨਹੀਂ ਉੱਚੀ, ਉਹਨੇ ਵੀਡੀਓ ਦਿਖਾਈਆਂ ਤੀਆਂ ਸਾਨੂੰ।
ਅੱਛਾ।
ਵੀਡੀਓ ਦੇਖੀਆਂ ਅਸੀਂ। ਉਹ 2014 'ਚ ਜਾ ਕੇ ਆਇਆ ਤਾ ਸਰ।
ਦੇਖ ਲਓ ਮਾਊਂਟ ਐਵਰੈਸਟ ਤੇ ਚੜੇ ਹੋਏ ਸਾਰਾਂ ਜਿਹੜੇ
ਉਹਨੂੰ ਹਿੰਦੀ, ਉਹਨੂੰ ਉਹਨੂੰ ਹਿੰਦੀ ਵੀ ਆਉਂਦੀ ਸੀ।
ਮੁੰਡੇ ਨੂੰ ਪੜ੍ਹਾ ਰਹੇ ਆ।
ਉਹਨੇ ਕਿਹਾ ਪਾਣੀ ਆਕੂਆ, ਮੈਂ ਕਿਹਾ ਹਾਂ ਹਾਂ। ਉਹਨੇ ਕਿਹਾ ਨਮਸਤੇ ਚਾਓ, ਮੈਂ ਕਿਹਾ ਹਾਂ ਹਾਂ।
ਅੱਛਾ।
ਹਾਂ, ਮਾੜੀ ਮੋਟੀ।
ਦੇਖਿਓ।
ਇਹ ਆਏ ਹੁੰਦੇ, ਮੇਰਾ ਇਟਾਲੀਅਨ ਵਾਲਾ ਵੀ ਸਰ ਵੀ ਤਾਂ ਐਵੇਂ ਹੀ ਬੋਲੀ ਜਾਂਦਾ ਵਿੱਚ, ਪੰਜਾਬੀ ਦੇ ਵਿੱਚ। ਉਹ ਜਿਹੜੀ ਪੰਜਾਬੀ ਬੋਲਦਾ ਮੇਰੇ ਵਾਲਾ ਸਰ, ਥੋੜੀ ਥੋੜੀ ਬੋਲਦਾ ਉਹ।
ਸਾਡੇ ਮੰਮੀ ਡੈਡੀ ਦੀ ਆ, ਮੰਮੀ ਡੈਡੀ 7 ਮਾਰਚ 2017, 7 ਮਾਰਚ 2023। ਦੋਨਾਂ ਦਾ ਸੰਸਕਾਰ ਵਾਲਾ ਦਿਨ 7 ਮਾਰਚ, 7 ਮਾਰਚ ਆ, 23 ਤੇ 17, ਮੰਮੀ 17 ਚ ਤੇ ਡੈਡੀ ਸਾਡੇ 23 ਵਿੱਚ।
ਸੇਮ ਤਰੀਕ।
ਪਰ ਦੇਖੋ ਕਿੰਨੀ ਕੁਦਰਤ ਦੀ ਗੱਲ ਆ ਵੀ 7 ਮਾਰਚ ਦਾ ਦਿਨ ਸੀ ਦੋਨਾਂ ਦਾ ਸੰਸਕਾਰ ਦਾ। ਦੇਖ ਸਕਦੇ ਆ ਤੁਸੀਂ, ਬਿਲਕੁਲ ਇਹ ਬਿਲਕੁਲ ਸ਼ਕਲ ਐਨ ਬਣਾਈ ਵੀ ਆ। ਐ ਸਦਾ ਵਾਸਤੇ ਆਪਾਂ ਫੋਟੋਆਂ, ਗੱਲ ਇਹ ਹੁੰਦੀ ਆ, ਆਪਾਂ ਫੋਟੋਆਂ ਕੱਢ ਕੱਢ ਕੇ ਤਾਂ ਕਦੇ ਕਦੇ ਦੇਖ
ਨੀਲਾ ਰੰਗ ਜਿਹੜਾ ਝੋਟਾ ਮੁੰਡਿਆ ਹੁੰਦਾ।
ਨਾ ਬਣਾਇਆ ਵਧੀਆ ਹੈ, ਛਾਈ ਨਹੀਂ, ਛਾਈ ਖਿੱਚੀ ਪੈ ਜਾਂਦੀ ਹੈ ਨਾਲੇ ਮੁੰਡਾ ਆਏ ਦੀ ਨਵੀਂ ਮੁੰਡੇ।
ਸਕਦੇ ਆ। ਬਹੁਤ ਸਮਝ ਲਓ ਸਾਡੇ ਮੰਮੀ ਡੈਡੀ ਸੇਮ ਸੇਮ ਸ਼ਕਲ ਐਵੇਂ ਹੀ ਸਾਡੇ ਮੰਮੀ ਡੈਡੀ ਦੀ।
ਮੈਂ ਵੀ ਪਾਪਾ ਜੀ ਨਾਲ ਪਤੰਗ ਵੀ ਉਡਾਇਆ ਕਰਦਾ ਤਾ। ਪਤੰਗ ਨੂੰ ਮੈਂ ਬਹੁਤ ਵਧੀਆ ਉਡਾਇਆ ਕਰਦਾ ਤਾ। ਇੱਕ ਵਾਰ ਤਾਂ ਮੈਂ ਤਿੰਨ ਪਤੰਗ ਕੱਟ ਦਿੱਤੇ ਆਪਣੇ ਪਤੰਗ ਨਾਲ, ਤੁੱਕਾ ਲੱਗ ਗਿਆ ਤਾ, ਆਇਆ ਖਿੱਚੀ ਗਿਆ,
ਵੀ ਲੰਬਾ ਹੋ ਗਿਆ ਲੱਗਦਾ
ਮੈਂ ਵੀ ਦੇਖੀ
ਖਿੱਚੀ ਗਿਆ, ਕੱਟ ਹੋ ਗਈ।
ਪਹਿਲਾਂ ਵੀ ਇੰਨੇ ਲੰਬਾ ਤਾਂ
ਸੀ, ਮੈਂ ਵੀਡੀਓ ਦੇਖੀ
ਗੁਰਸਾਹਿਬ ਨੇ ਸ਼ਾਰਟ ਵੀ ਪਾਇਆ YouTube ਤੇ
ਲੰਬਾ ਹੋ ਗਿਆ ਤੇਰਾ।
ਨਾ,
ਪਾਏ ਹੋਏ ਆ।
ਦਾਦਾ ਜੀ ਨਾਲ।
ਸਟੇਟਸ ਵੀ ਮੈਂ ਦੇਖਿਆ ਹੈ ਨਾ, ਪਾਪਾ ਜੀ ਨਾਲ ਪਤੰਗ ਉਡਾਉਂਦਾ ਉਹ ਉੱਪਰ ਸਿਰੇ ਤੀਜੀ ਮੰਜ਼ਲ ਤੇ।
ਉਡਾਇਆ ਦਾ।
ਨਹੀਂ, ਪਹਿਲਾਂ ਤਾਂ ਮਾੜਾ ਦਾ
ਜ਼ਿਆਦਾ ਰਹਿ ਜਾਣੀ ਵੀਡੀਓਜ਼ ਹਨਾ।
ਪਤੰਗ ਵੀ ਲਿਆ ਕਰਦਾ ਤਾ ਮੈਂ, ਪਤਾ
ਬਸ
ਹੁਣ ਅਸੀਂ ਚੱਲੇ ਆ ਥੱਲੇ ਘੁੰਮਣ ਤੇ ਹਾਂ, ਥੱਲੇ ਧੁੱਪ ਵੀ ਹੈਗੀ ਆ,
ਨਹੀਂ ਮੈਂ ਵੀ ਚੱਲਣਾ ਡੈਡੀ। ਨਾਲੇ ਪਤਾ ਨਹੀਂ ਕਿਹੜੀ ਡੋਰਾਂ ਲਿਆਉਂਦੇ
ਚਲੋ ਚੱਲੀਏ,
ਨਾਲੇ ਬਾਹਰ ਘੁੰਮਦੇ।
ਤੇ, ਪਤਾ ਨਹੀਂ ਕਾਈਟ ਡੋਰ, ਕੈਂਚੀ ਡੋਰ, ਪਤਾ ਨਹੀਂ ਕਿਹੜੀ ਕਿਹੜੀ ਡੋਰ।
ਹਾਂ,
ਉਹੀ ਕਹਿੰਦਾ ਤੂੰ ਐ ਜਾਂਦਾ।
ਚਲੋ ਸਾਡੇ ਨਾਲ ਤੁਸੀਂ ਵੀ ਆ ਜਾਓ।
ਆਹ ਰਿਮੋਟ ਰੱਖ ਦੇ ਦੂਸਰਾ।
ਚੱਲੀਏ ਬਾਹਰ।
ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ। ਇੱਥੇ ਵੀ ਬਾਏ ਬਾਏ, ਇੱਥੇ ਵੀ ਬਾਏ ਬਾਏ। ਗਾਇਸ, ਹੁਣ ਮੈਂ ਚੱਲਿਆ ਬਾਹਰ ਫੁੱਟਬਾਲ ਖੇਲਣ ਪਾਰਕ 'ਚ, ਨਾਲੇ ਦੀਦੀ ਨੂੰ ਖਿਲਾਣ। ਦੀਦੀ ਨੇ ਪਹਿਲਾਂ ਦੇਖਿਆ ਜਾਂ ਬਰਫ਼ ਪਈ ਸੀ ਪਾਰਕ ਕਿਹੋ ਜਿਹਾ ਇੱਥੇ ਦਾ, ਹੁਣ ਦਿਖਾ ਦਿੰਦੇ ਆ ਗਰਮੀਆਂ 'ਚ ਕਿਹੋ ਜਿਹਾ।
ਠੀਕ ਆ,
ਨਾਲੇ ਮਾੜੀ ਠੰਡ ਵੀ ਹੋਈ ਹੋਈ ਹੈ, ਪਰ ਮੈਨੂੰ ਤਾਂ ਠੰਡ ਲੱਗਦੀ ਨਹੀਂ ਹੈਗੀ।
ਠੀਕ ਆ, ਠੀਕ ਆ। ਚੱਲੀਏ ਫਿਰ ਗੁਰਲੀਨ।
ਚਲੋ ਬਾਈ। ਗਾਇਸ, ਹੁਣ ਮੈਂ ਚੱਲਿਆ ਪਾਰਕ, ਮਜ਼ਾ ਆਊਗਾ।
ਫੁੱਲ ਬਹੁਤ ਸੋਹਣੇ ਲੱਗੇ ਹੋਏ ਆ, ਅੱਗੇ ਤੁਹਾਨੂੰ ਦਿਖਾਉਣੀ
ਗਾਇਸ, ਦੇਖੋ ਚਰਚ
ਅੱਗੇ ਘਰ ਦੇ ਨੇ ਨਾ।
ਆ, ਦੇਖੋ ਇੱਥੇ ਦੀ ਪਾਰਕਿੰਗ ਹੈ। ਇਲੈਕਟ੍ਰਿਕ ਲੁੱਟਰੀ ਗੱਡੀ ਚਾਰਜ ਕਰਨੀ ਹੈ, ਨਹੀਂ ਮੋਟਰ ਬਾਈਕ ਉਹ ਵੀ ਕਰ ਸਕਦੇ ਆ।
ਇਹਨੇ ਕਹਿਣਾ ਮੇਰੀ ਆਈ ਕਰਦੇ ਤੇ ਚਾਚਾ
ਹਾਂ, ਦੱਸੋ ਕਿਆ ਕਹਿੰਦੇ ਤੇ?
ਅੱਜ ਕੱਲ ਮੌਸਮ 'ਚ ਇੱਥੇ ਬਹੁਤ ਸੋਹਣੇ ਫੁੱਲ ਲੱਗਦੇ ਆ। ਦੇਖੋ, ਆਹ ਦਰਖਤ ਤੇ ਦੋ ਤਰ੍ਹਾਂ ਦੇ ਲੱਗੇ ਹੋਏ ਆ ਫੁੱਲ, ਚਿੱਟੇ ਲੱਗੇ ਹੋਏ ਆ ਹੈ ਗੁਰਲੀਨ, ਨਾਲੇ ਪਿੰਕ ਲੱਗੇ ਹੋਏ ਆ।
ਫੁੱਲ ਹੀ ਫੁੱਲ।
ਹਾਂਜੀ, ਆਹ ਦੇਖੋ ਚਿੱਟੇ
ਸੇਮ ਦੇ ਲਾ ਦਰਖਤ ਸੇਮ ਆ, ਚਿੱਟੇ ਵੀ ਫੁੱਲਾਂ ਦੇ ਲਾ, ਪਿੰਕ ਵੀ ਆ।
ਆ ਦੇਖ, ਲਾਲ ਵੀ ਆ, ਲਾਲ ਵੀ ਆ
ਆਹ ਚਿੱਟੇ ਲੱਗੇ ਹੋਏ ਦੇ ਲਾ, ਪਿੰਕ ਲੱਗੇ ਹੋਏ ਆ। ਮੈਂ ਵੀ
ਇੱਥੇ ਨੀਚੇ ਵੀ ਆ,
ਅੱਜ ਕੱਲ ਮੌਸਮ 'ਚ ਦੇ ਲਾ ਕੁਦਰਤੀ ਬਹੁਤ ਸੋਹਣੇ ਸੋਹਣੇ ਫੁੱਲ ਉੱਗਦੇ ਆ।
ਇੱਧਰ ਵੀ ਆ।
ਫੁੱਲ ਨਾਲੇ ਵੀ ਉੱਤੇ।
ਇੱਧਰ ਵੀ ਦੇਖੀ ਆ, ਸਾਰੇ ਨੈਚੁਰਲੀ ਉੱਗੇ ਹੋਏ ਆ ਦੇ ਲੈ, ਵਿੱਚੇ ਚਿੱਟੇ ਵਿੱਚੇ ਪੀਲੇ। ਜਿਵੇਂ ਅੱਗੇ ਹੁਣ ਮੌਸਮ ਆਉਣਾ ਫਿਰ ਬਹੁਤ ਸੋਹਣੇ ਹੋਰ ਵੀ ਉੱਗੇ ਆਉਣੇ।
ਆ ਦੇਖੋ ਲਾਲ।
ਇੱਥੇ ਤੇ ਪਿਆ ਮਾਮੀ ਹਨਾ।
ਹਾਂ,
ਓਹੋ,
ਐਦਾਂ ਦੇ ਬਹੁਤ ਉੱਗਦੇ ਆ ਯੈਲੋ ਯੈਲੋ ਜੇ ਆਪਣੇ ਆਪ ਨੈਚੁਰਲ, ਬਹੁਤ ਸੋਹਣੇ ਲੱਗਦੇ ਆ ਪਹਾੜੀ ਸਾਰੇ। ਜਿਵੇਂ ਹੁਣ ਅੱਗੇ ਪਹਾੜੀਆਂ ਤੇ ਨਾ ਸਾਹਮਣੇ ਆਪਾਂ ਨੂੰ ਸਾਰਾ ਯੈਲੋ ਯੈਲੋ ਦਿਖਣਾ। ਮੈਂ ਬਣਾਉਂਗੀ ਗੁਰਸਾਹਿਬ ਨਾਲ ਵੀਡੀਓ ਘੁੰਮ ਕੇ, ਫਿਰ ਦੇਖੀ ਤੂੰ ਮੇਰੇ ਬਲੌਗ 'ਚ, ਠੀਕ ਹੈ? ਗੁਰਸਾਹਿਬ ਦੀ ਚੱਲ ਰਹੀ ਹੈ ਆਪਣੀ ਭੈਣ ਨਾਲ ਫੁੱਲ ਮਸਤੀ।
ਆਲੋ ਫੁੱਲ, ਆਲੋ ਮਾਮੀ ਜੀ ਫੁੱਲ।
ਦੇਖ ਲੈ ਕਿੰਨਾ ਸੋਹਣਾ ਹੈ ਨਾ ਕਲਰ, ਇਹ ਬਹੁਤ ਪਿਆਰਾ ਲੱਗ ਗਿਆ ਮੈਨੂੰ ਤਾਂ ਇਹਦਾ।
ਬਹੁਤ ਸੋਹਣਾ।
ਗੁਰਸਾਹਿਬ ਜਾਣਾ ਫੁੱਟਬਾਲ? ਚਲੋ ਗੁਰਸਾਹਿਬ ਦੀ ਹੁਣ ਫੁੱਟਬਾਲ ਦਿਖਾਉਣੇ ਤੁਹਾਨੂੰ ਨੀਚੇ ਜਾ ਕੇ। ਗੁਰਸਾਹਿਬ ਤਾਂ ਹੁਣ ਬਹੁਤ ਸੋਹਣੀਆਂ ਟ੍ਰਿਕਸ ਸਿੱਖ ਗਿਆ। ਇਹਨੂੰ ਬੜਾ ਰਹਿੰਦਾ ਹੈ ਗੱਲੀ ਨਾ, ਕਹਿੰਦਾ ਮੈਂ ਦਿਖਾਵਾਂ। ਗੇਮ ਬਹੁਤ ਵਧੀਆ ਖੇਲਣ ਲੱਗ ਗਿਆ ਇਹ। ਵਾਓ, ਬੜਾ ਸੋਹਣਾ ਗੋਲ ਕਰਿਆ ਗੁਰਸਾਹਿਬ।
ਗਾਇਸ, ਆਹ ਦੇਖੋ, ਨੇਮਾਰ ਦੀ ਸਕਿੱਲ ਦੇਖੋ।
ਅੱਜ ਬੱਚੇ ਨਹੀਂ ਆਏ ਹੈਗੇ ਖੇਡਣ, ਮੌਸਮ ਠੰਡਾ ਹੋਣ ਕਰਕੇ। ਭੈਣ ਭਾਈ ਦਾ ਮੈਚ ਲੱਗ ਗਿਆ। ਗੁਰਲੀਨ ਨੂੰ ਬਣਾਤਾ ਗੋਲਕੀਪਰ ਗੁਰਸਾਹਿਬ ਨੇ। ਕਰ ਹੁਣ ਗੋਲ, ਗੁਰਲੀਨ ਨੇ ਚੈਲੰਜ ਕਰਿਆ ਤੈਨੂੰ।
ਓ ਮੰਮੀ।
ਅੱਜ ਗੁਰਸਾਹਿਬ ਮਾਰਨ ਲੱਗਿਆ ਹੈ ਤਗੜੀਆਂ ਕਿੱਕਾਂ। ਗੁਰਲੀਨ ਨੂੰ ਵੀ ਡਰਾਤਾ ਹੈ ਨਾ ਗੁਰਲੀਨ? ਫੋਨ ਪਰ ਵੀ ਵੱਜਣੀ ਦੀ ਬੜੀ ਜ਼ੋਰ ਕੇ, ਬਚਾਅ ਹੋ ਗਿਆ।
ਗੁਰਸਾਹਿਬ ਅੱਜ ਫੁੱਲ ਮਸਤੀ ਵਿੱਚ ਆ। ਇਹਨੇ ਆਪਣੀ ਦੀਦੀ ਦਾ ਮਨ ਲੱਗਦਾ ਗੋਲ ਕਰਕੇ ਹਟਣਾ। ਇੱਥੇ ਤਾਂ ਨਹੀਂ ਕਰਦਾ, ਮੇਰਾ ਕਰੂਗਾ। ਬਹੁਤ ਜ਼ੋਰ ਦੀ ਮਾਰ ਰਹੇ ਆ। ਚੱਲ ਆ ਜਾ, ਮਾਰ। ਗੁਰਸਾਹਿਬ ਤਿਆਰ ਆ? ਨਹੀਂ। ਅੱਜ ਮੇਰਾ ਗੁਰਸਾਹਿਬ ਨਾਲ ਫੁੱਲ ਇੰਜੋਏ ਹੋ ਰਿਹਾ। ਇਹ ਫੋਨਾਂ ਤੇ ਲੱਗੇ ਰਹਿੰਦੇ ਆ ਬਸ ਸਾਰਾ ਦਿਨ।
ਅੱਜ ਤਾਂ ਬੱਚੇ ਆਏ ਨਹੀਂ ਹੈਗੇ, ਨਹੀਂ ਤਾਂ ਬਹੁਤ ਬੱਚੇ ਆ ਜਾਂਦੇ ਆ ਟਾਈਮ। ਅੱਜ ਮੌਸਮ ਥੋੜਾ ਜਿਹਾ ਖਰਾਬ ਆ।
ਗੁਰਸਾਹਿਬ ਚੱਲ।
ਚੱਲ ਗੁਰਸਾਹਿਬ।
ਹੱਥ, ਠੰਡ ਬਹੁਤ ਆ, ਹੱਥ ਦੇਖੋ ਲਾਲ ਹੋ ਗਏ।
ਇੱਥੇ ਐਵੇਂ ਹੁੰਦਾ, ਦੇਖ ਲੈ ਕੱਲ ਕਿੰਨਾ ਸੋਹਣਾ ਧੁੱਪਾਂ ਨਿਕਲੀ ਤੇ ਮੌਸਮ ਬਹੁਤ ਵਧੀਆ ਦਾ। ਛੇਤੀ ਖਰਾਬ ਹੋ ਜਾਂਦਾ, ਇਹੀ ਨਹੀਂ ਪਤਾ ਲੱਗਦਾ ਇੱਥੇ ਮੌਸਮ ਦਾ ਘੜੀ 'ਚ। ਸਵੇਰੇ ਦੇਖ ਲੈ ਕਿੰਨੀ ਸੋਹਣੀ ਧੁੱਪ ਨਿਕਲੀ ਹੋਈ ਸੀ। ਗੁਰਲੀਨ ਕਰਨ ਲੱਗੀ ਸੀ ਫੋਟੋ ਸ਼ੂਟ। ਇਹਨੂੰ ਮੈਂ ਲੋਕੇਸ਼ਨ ਦੱਸੀ, ਇੱਥੇ ਬੈਠ ਕੇ ਖਿਚਾ ਫੋਟੋ, ਬਹੁਤ ਸੋਹਣੀ ਆਊਗੀ। ਕਿੰਨੇ ਸੋਹਣੇ ਨੈਚੁਰਲ ਜਿਹੇ ਫੁੱਲ ਲੱਗੇ ਹੋਏ ਆ, ਸਾਹਮਣੇ ਪਹਾੜਾਂ ਦਾ ਵਿਊ।
ਦੇਖੋ ਮਸ਼ਰੂਮ ਜੇ ਯਾਰ, ਕਿੰਨੀ ਸੋਹਣੀ ਮਾਮੀ ਜੀ ਚੇਅਰ ਕਿੰਨੀ ਸੋਹਣੀ।
ਬਹੁਤ ਸੋਹਣੀ ਆ।
ਹਾਂ।
ਸਪੈਸ਼ਲ ਹੈ ਫਿਰ ਇੱਥੇ ਵਿਊ ਦੇਖੋ ਕਿੰਨਾ ਸੋਹਣਾ ਆਉਣਾ ਪਿੱਛੇ ਪਹਾੜਾਂ ਦਾ।
ਅੱਜ ਗੁਰਸਾਹਿਬ ਨੇ ਕਿੱਕਾਂ ਮਾਰ ਮਾਰ ਕੇ ਦੀਦੀ ਨੂੰ ਕੀਤਾ ਪਰੇਸ਼ਾਨ।
ਹਾਂ, ਬਹੁਤ ਜ਼ਿਆਦਾ। ਮੈਨੂੰ ਡਰ ਲੱਗਦਾ ਰਹਿੰਦਾ ਕਿ ਮੈਨੂੰ ਮੂੰਹ ਤੇ ਨਾ ਵੱਜੇ। ਓਕੇ।
ਇਸ ਤੋਂ ਬਾਅਦ ਫਿਰ ਐਂਡ ਆ।
ਬਰਾਵੋ।
ਗਾਇਸ, ਆਹ ਦੇਖੋ ਕਿੰਨੇ ਵਧੀਆ ਫੁੱਲ।
ਹਨਾ?
ਅਸੀਂ ਪਹਿਲਾਂ ਇਹਦੇ ਹੱਥ ਨੋਟਿਸ ਨਹੀਂ ਹੋਏ, ਹੁਣ ਨੋਟਿਸ।
ਘਰ ਨੂੰ ਚੱਲੇ ਸੀ ਇਹ, ਗੁਰਸਾਹਿਬ ਨੇ ਨੋਟ ਕਰੇ।
ਪਹਿਲਾਂ ਹਰੇ ਹੁੰਦੇ ਤੇ ਗਾਇਸ। ਹੁਣ ਮੈਂ ਚੱਲਿਆ ਘਰ, ਮੈਂ ਕਰਨ ਲੱਗਿਆ ਡਿਨਰ, ਹੁਣ ਤੁਹਾਨੂੰ ਮੈਂ ਮਿਲਦਾ ਘਰ 'ਚ।
ਚੰਗਾ ਫੁੱਫੜ ਜੀ ਕਹਿੰਦਾ ਹੈ, ਦੇਖਿਆ? ਚੰਗਾ ਵੀ।
ਹੁਣ ਚੱਲੇ ਆ ਫੁੱਫੜ ਜੀ ਘਰ, ਨਾਲੇ ਭੂਆ ਜੀ, ਨਾਲੇ ਮੇਰੇ ਚਾਚਾ ਜੀ। ਹੁਣ ਆਪਾਂ ਕਰਨ ਲੱਗੇ ਵਲੌਗ ਐਂਡ। ਗਾਇਸ, ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Bye bye.